ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੀਡੀਓ ਵਿੱਚ ਮੈਂ ਆਪ ਜੀ ਨੂੰ ਖੁੱਲ੍ਹੇ ਚੁਪਹਿਰੇ ਬਾਰੇ ਦੱਸਾਂਗੀ। ਆਪ ਜੀ ਨੇ ਬੜੇ ਹੀ ਧਿਆਨ ਨਾਲ ਸੁਣਨਾ ਹੈ ਜੀ। ਆਪ ਜੀ ਦੇ ਕਾਫੀ ਸਵਾਲ ਆਏ ਸੀ ਕਿ ਅਸੀਂ ਹਰ ਹਫਤੇ ਸੰਡੇ ਨੂੰ ਚੁਪਹਿਰਾ ਸਾਹਿਬ ਨਹੀਂ ਕੱਟ ਸਕਦੇ, ਤਾਂ ਕਰਕੇ ਮੈਂ ਆਪ ਜੀ ਨੂੰ ਦੱਸ ਰਹੀ ਹਾਂ ਕਿ ਖੁੱਲ੍ਹੇ ਚੁਪਹਿਰੇ ਹੁੰਦੇ ਕੀ ਨੇ। ਇਹ ਉਹਨਾਂ ਲੋਕਾਂ ਵਾਸਤੇ ਹੈ ਜੋ ਕਿਸੇ ਮਜਬੂਰੀ ਕਾਰਨ ਰੈਗੂਲਰ ਚੁਪਹਿਰਾ ਸਾਹਿਬ ਨਹੀਂ ਕੱਟ ਸਕਦੇ, ਜਿਹੜੇ ਅਸੀਂ ਐਵਰੀ ਸੰਡੇ ਕਰਨੇ ਹੁੰਦੇ ਨੇ। ਖੁੱਲ੍ਹੇ ਚੁਪਹਿਰੇ ਦਾ ਮੀਨਿੰਗ ਹੈ, ਜਿਵੇਂ ਆਪ ਜੀ ਨੇ ਪੰਜ ਚੁਪਹਿਰਾ ਸਾਹਿਬ ਸੁੱਖੇ ਨੇ, ਤਾਂ ਉਹਦੇ ਵਿੱਚ ਕੋਈ ਬੰਦਿਸ਼ ਨਹੀਂ ਹੈ ਕਿ ਆਪ ਜੀ ਨੇ ਐਵਰੀ ਸੰਡੇ ਹੀ ਚੁਪਹਿਰਾ ਸਾਹਿਬ ਕੱਟਣਾ ਹੈ। ਜਿਵੇਂ ਆਪ ਜੀ ਨੇ ਪੰਜ ਸੁੱਖੇ ਨੇ, ਉਹ ਭਾਵੇਂ ਤੁਸੀਂ ਰੈਗੂਲਰ ਐਵਰੀ ਸੰਡੇ ਕਰੋ ਜਾਂ ਤੁਸੀਂ ਦੋ ਮਹੀਨੇ ਵਿੱਚ ਕਰੋ, ਇਹ ਤੁਹਾਡੇ ਉੱਤੇ ਹੈ, ਇਹਦੇ ਵਿੱਚ ਕੋਈ ਬੰਦਿਸ਼ ਨਹੀਂ ਹੈ ਜੀ। ਸੰਗਤ ਕਈ ਵਾਰੀ ਮੈਸੇਜ ਕਰਦੀ ਹੈ ਕਿ ਮੇਰਾ ਚੁਪਹਿਰਾ ਸਾਹਿਬ ਮਿਸ ਹੋ ਗਿਆ, ਹੁਣ ਮੈਂ ਕੀ ਕਰਾਂ? ਤੇ ਮੈਂ ਆਪ ਜੀ ਨੂੰ ਹਮੇਸ਼ਾ ਇਹੀ ਕਹਿੰਦੀ ਹਾਂ, ਜੇਕਰ ਮਿਸ ਹੋ ਵੀ ਜਾਵੇ ਇੱਕ ਵਾਰੀ ਤਾਂ ਆਪ ਜੀ ਨੈਕਸਟ ਡੇ ਕਰ ਸਕਦੇ ਹੋ ਬਾਰਾਂ ਤੋਂ ਚਾਰ। ਪਰ ਕਈ ਵਾਰੀ ਮਨ ਦੀ ਭਾਵਨਾ ਹੁੰਦੀ ਹੈ ਕਿ ਮੈਂ ਮਿਸ ਨਹੀਂ ਕਰਨਾ, ਮੈਂ ਰੈਗੂਲਰ ਹੀ ਕਰਨੇ ਨੇ। ਤਾਂ ਇਸ ਕਰਕੇ ਮੈਂ ਆਪ ਜੀ ਨੂੰ ਇਸ ਬਾਰੇ ਦੱਸ ਰਹੀ ਹਾਂ ਕਿ ਆਪ ਜੀ ਜਦ ਵੀ ਚੁਪਹਿਰਾ ਸਾਹਿਬ ਸੁੱਖੋ, ਜੇਕਰ ਆਪ ਜੀ ਡਿਊਟੀ ਵਾਲੇ ਹੋ, ਆਪ ਜੀ ਨੂੰ ਲੱਗਦਾ ਹੈ ਕਿ ਮਿਸ ਹੋ ਸਕਦਾ ਹੈ ਕਿਸੇ ਵੀ ਸੰਡੇ, ਤਾਂ ਆਪ ਜੀ ਨੇ ਅਰਦਾਸ ਬੇਨਤੀ ਕਰਨੀ ਹੈ, ਵਾਹਿਗੁਰੂ ਜੀ, ਮੈਂ ਪੰਜ ਖੁੱਲ੍ਹੇ ਚੁਪਹਿਰਾ ਸਾਹਿਬ ਸੁੱਖ ਰਹੀ ਹਾਂ, ਆਪ ਜੀ ਆਪਣੇ ਦਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿੱਚ ਪ੍ਰਵਾਨ ਕਰਨਾ ਜੀ। ਆਪ ਜੀ ਨੇ ਇਹ ਵੀ ਪੁੱਛਿਆ ਸੀ, ਜਦ ਅਸੀਂ ਚੁਪਹਿਰਾ ਸਾਹਿਬ ਸ਼ੁਰੂ ਕਰਨਾ ਹੈ, ਅਸੀਂ ਕਿਹੜੀ ਅਰਦਾਸ ਬੇਨਤੀ ਕਰਨੀ ਹੈ? ਤੇ ਸੰਗਤ ਜੀ, ਆਪ ਜੀ ਨੇ ਬੇਨਤੀ ਕਰਨੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਘਰੇ ਚੁਪਹਿਰਾ ਸਾਹਿਬ ਕੱਟਣ ਲੱਗੇ ਹਾਂ, ਆਪ ਜੀ ਆਪਣੇ ਦਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿੱਚ ਪ੍ਰਵਾਨ ਕਰਨਾ ਜੀ, ਭੁੱਲਾਂ ਚੁੱਕਾਂ ਲਈ ਮਾਫ ਕਰਨਾ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਆਪ ਜੀ ਨੇ ਆਪਣਾ ਚੁਪਹਿਰਾ ਸਾਹਿਬ ਸ਼ੁਰੂ ਕਰਨਾ ਹੈ ਜੀ। ਤੇ ਦੂਜਾ ਸਵਾਲ ਜਿਹੜਾ ਆਇਆ ਸੀ ਕਿ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਹਰ ਵਾਰੀ ਬਣਾਉਣੀ ਹੈ ਜਦ ਅਸੀਂ ਚੁਪਹਿਰਾ ਸਾਹਿਬ ਕੱਟਣਾ ਹੈ? ਹਾਂਜੀ ਸੰਗਤ ਜੀ, ਆਪ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਹਰ ਐਤਵਾਰ ਨੂੰ ਬਣਾਉਣੀ ਹੈ ਜੀ, ਜਦ ਵੀ ਆਪ ਜੀ ਚੁਪਹਿਰਾ ਸਾਹਿਬ ਕੱਟਦੇ ਹੋ। ਜੋਤ ਆਪ ਜੀ ਦੀ ਮਰਜ਼ੀ ਹੈ, ਜੇਕਰ ਆਪ ਜੀ ਦੇਸੀ ਘਿਓ ਦੀ ਜੋਤ ਜਗਾਉਂਦੇ ਹੋ ਤਾਂ ਬਹੁਤ ਵਧੀਆ ਹੈ, ਜੇ ਨਹੀਂ ਜਗਾਉਂਦੇ ਤਾਂ ਵੀ ਕੋਈ ਗੱਲ ਨਹੀਂ ਜੀ, ਪਰ ਆਪ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਹਰ ਐਤਵਾਰ ਬਣਾਉਣੀ ਹੈ ਜੀ। ਤੇ ਹੋਰ ਆਪ ਜੀ ਦਾ ਕੋਈ ਵੀ ਸਵਾਲ ਹੋ ਗਏ ਹੋਵੇ ਸੰਗਤ ਜੀ, ਆਪ ਜੀ ਮੈਨੂੰ ਮੈਸੇਜ ਰਾਹੀਂ ਪੁੱਛ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ।